ਭਾਜਪਾ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਦੇ ਦਿੱਲੀ ਸਥਿਤ ਨਿਵਾਸ ਸਥਾਨ ਵਿਖੇ ਵਿਰਾਟ ਕਾਂਤ ਆਪਣੇ ਸਮਰਥਕਾਂ ਸਮੇਤ ਭਾਜਪਾ ਵਿੱਚ ਸ਼ਾਮਲ ਹੋ ਗਏ। ਇਸ ਮੌਕੇ ਵਿਸ਼ੇਸ਼ ਤੌਰ ਤੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਵੀ ਮੌਜੂਦ ਸਨ। ਦੱਸ ਦਈਏ ਕਿ ਵਿਰਾਟ ਕਾਂਤ ਨੇ ਦਿੱਲੀ ਯੂਨੀਵਰਸਿਟੀ ਤੋਂ ਬੀਕਾਮ ਅਤੇ ਪੰਜਾਬ ਯੂਨੀਵਰਸਿਟੀ ਤੋਂ ਐਲਐਲਬੀ ਕੀਤੀ ਹੋਈ ਹੈ। ਉਹ ਇੱਕ ਪ੍ਰਮੁੱਖ ਸਮਾਜ ਸੇਵਕ ਹਨ ਤੇ ਉਹਨਾਂ ਦਾ ਪਰਿਵਾਰ ਕਈ ਪੀੜ੍ਹੀਆਂ ਤੋਂ ਰਾਜਨੀਤਿਕ ਅਤੇ ਸਮਾਜਿਕ ਕਾਰਜਾਂ ਵਿੱਚ ਸ਼ਾਮਿਲ ਰਿਹਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਪੰਜਾਬ ਦੇ ਗਾਂਧੀ ਦੇ ਨਾਮ ਤੇ ਮਸ਼ਹੂਰ ਇੱਕ ਸੁਤੰਤਰਤਾ ਸੈਨਾਨੀ ਪਰਿਵਾਰ, ਜਿਨ੍ਹਾਂ ਨੇ ਇਕੱਲਾ ਸੁਤੰਤਰਤਾ ਸੰਗਰਾਮ 'ਚ ਹੀ ਨਹੀਂ, ਪੰਜਾਬ ਦੇ ਅੰਦਰ ਸਮਾਜਿਕ ਬੁਰਾਈਆਂ ਦੇ ਖਿਲਾਫ ਇੱਕ ਵੱਡਾ ਸੰਘਰਸ਼ ਕੀਤਾ ਔਰ ਤਰਨ ਤਾਰਨ ਵਰਗੇ ਛੋਟੇ ਜਿਹੇ ਪਿੰਡ ਚੋਂ ਨਿਕਲ ਕੇ ਹਿੰਦੁਸਤਾਨ ਦੀ ਰਾਜਨੀਤੀ 'ਚ ਉਪ ਰਾਸ਼ਟਰਪਤੀ ਦੇ ਗਰਿਮਾ ਗਰਿਮਾ ਵਰਗੇ ਪਦ ਤੇ ਪਹੁੰਚੇ, ਐਸੇ ਸ਼੍ਰੀ ਕਿਸ਼ਨ ਕਾਂਤ ਜੀ ਦੇ ਪੋਤੇ ਵਿਰਾਟ ਕਾਂਤ ਜੀ ਨੇ ਅੱਜ ਬੀਜੇਪੀ ਜੁਆਇਨ ਕੀਤੀ ਹੈ। ਮੈਂ ਸਮਝਦਾ ਇਹ ਬੜਾ ਹੀ ਸ਼ਲਾਘਾਯੋਗ ਕਦਮ ਹੈ। ਅੱਜ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਉੱਥੇ ਉਪਸਥਿਤ ਸਨ ਔਰ ਮੈਂ ਸਮਝਣਾ ਵਿਰਾਟ ਕਾਂਤ ਦਾ ਭਾਜਪਾ ਜੁਆਇਨ ਕਰਨ ਨਾਲ ਪੰਜਾਬ ਮਜ਼ਬੂਤ ਹੋਏਗਾ ਔਰ ਇਹ ਕਾਰਵਾਂ ਹੈ ਪੂਰੇ ਦੇਸ਼ 'ਚ, ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਔਰ ਪੰਜਾਬ ਦੇ ਹਰ ਇੱਕ ਜ਼ੋਨ, ਚਾਹੇ ਉਹ ਮਾਝਾ ਹੋਵੇ, ਮਾਲਵਾ ਹੋਵੇ, ਦੁਆਬਾ ਹੋਵੇ, ਹਰ ਪਾਸੇ ਲੋਕ ਭਾਰਤੀ ਜਨਤਾ ਪਾਰਟੀ ਜੁਆਇਨ ਹੋ ਰਹੇ ਔਰ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਆਵਾਜ਼, ਪੰਜਾਬੀਆਂ ਦੀ ਆਵਾਜ਼, ਪੰਜਾਬੀਅਤ ਦੀ ਆਵਾਜ਼, ਪੰਜਾਬ ਦੇ ਹਿੱਤਾਂ ਨਾਲ ਲੜਨ ਲਈ ਪਾਰਟੀ ਦੇ ਰੂਪ 'ਚ ਅੱਜ ਸਾਹਮਣੇ ਖੜੀ ਹੋਈ। ਨਿਸ਼ਚਿਤ ਰੂਪ 'ਚ ਅੱਜ ਹਰ ਪੰਜਾਬੀ ਦਾ ਖੂਨ ਖੋਲ ਰਿਹਾ ਕਿ ਕਿਸ ਤਰ੍ਹਾਂ ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ, ਕਿਸ ਤਰ੍ਹਾਂ ਕੇਜਰੀਵਾਲ ਕਠਪੁਤਲੀ ਨਾਲ ਪੰਜਾਬ ਦੀ ਸਰਕਾਰ ਚਲਾ ਰਹੇ, ਕਿਸ ਤਰ੍ਹਾਂ ਪੰਜਾਬ ਦੇ ਅੰਦਰ ਕੇਜਰੀਵਾਲ, ਸਿਸੋਦੀਆ ਔਰ ਜੈਨ ਦੀ ਤਿੱਕੜੀ ਪੰਜਾਬ ਨੂੰ ਲੁੱਟਣ ਦੀਆਂ ਰੋਜ਼ ਯੋਜਨਾਵਾਂ ਬਣਾ ਰਹੇ। ਜਿਹੜਾ ਲੈਂਡ ਸਕੈਮ ਹੈ, ਇਹ ਸਮਝਣਾ ਦਿਨ ਦਿਹਾੜੇ ਪੰਜਾਬ ਦੇ ਕਿਸਾਨਾਂ ਦੀ ਪਝੱਤਰ ਹਜ਼ਾਰ ਏਕੜ ਜ਼ਮੀਨ ਤੇ ਡਾਕਾ ਮਾਰਨ ਦੀ ਸਰਕਾਰੀ ਯੋਜਨਾ, ਜਿਹ 'ਚ ਕਿਸਾਨ ਨੂੰ ਪੁੱਛਿਆ ਨਹੀਂ ਜਾ ਰਿਹਾ, ਉਹਦੀ ਸਲਾਹ ਨਹੀਂ ਲਿੱਤੀ ਜਾ ਰਹੀ, ਜਬਰਨ ਜ਼ਮੀਨਾਂ ਤੇ ਕਬਜ਼ੇ ਕੀਤੇ ਜਾ ਰਹੇ। ਇਹ ਧੱਕਾ ਬਰਦਾਸ਼ਤ ਨਹੀਂ ਹੋਏਗਾ। ਕਿਸੇ ਵੀ ਸੂਰਤ 'ਚ ਇੱਕ ਇੰਚ ਜ਼ਮੀਨ ਵੀ ਕਿਸਾਨ ਦੀ ਭਾਰਤੀ ਜਨਤਾ ਪਾਰਟੀ ਕਬਜ਼ਾਨ ਨਹੀਂ ਦੇ। ਜਿਹੜਾ ਪੰਜਾਹ ਹਜ਼ਾਰ ਏਕੜ ਜ਼ਮੀਨ ਤੇ ਅਰਬਨ ਕਲੋਨੀਆਂ ਬਣਾਉਣ ਵਾਸਤੇ ਦੋ ਸੌ ਸਾਲ ਦੀ ਪਲੈਨਿੰਗ ਬਣਾਉਣਾ ਹੈ, ਦੋ ਸੌ ਸਾਲ ਕਿਸਾਨ ਰੋਟੀ ਕਿੱਥੋਂ ਖਾਏਗਾ? ਪੱਚੀ ਹਜ਼ਾਰ ਏਕੜ ਦੇ ਉੱਤੇ ਇੰਡਸਟਰੀਅਲ ਇਹ ਧੱਕਾ ਹੈ ਪੰਜਾਬ ਦੇ ਨਾਲ, ਇਸ ਧੱਕੇ ਨੂੰ ਬਰਦਾਸ਼ਤ ਨਹੀਂ ਕਰਾਂਗੇ ਔਰ ਪੰਜਾਬ ਦੇ ਕਿਸਾਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਜਨ ਅੰਦੋਲਨ ਚਲਾਵਾਂਗੇ।
ਉਸ ਧਾਰਮਿਕ ਮੁੱਦੇ ਦੇ ਅੰਦਰ ਦੇਖੋ, ਚਾਹੇ ਅਕਾਲ ਤਖਤ ਸਾਹਿਬ ਨੇ ਕੁਝ ਫਰਮਾਨ ਉਹਨਾਂ ਦੇ ਆਏ, ਹੁਕਮਨਾਮੇ ਆਏ, ਚਾਹੇ ਅੱਜ ਉੱਥੇ ਪਟਨਾ ਸਾਹਿਬ ਨੇ ਉਹਨਾਂ ਨੇ ਕੁਝ ਫੈਸਲਾ ਕੀਤਾ, ਉਹ ਉਹਨਾਂ ਦੇ ਉੱਤੇ ਕੁਝ ਵੀ ਕਹਿਣਾ ਮੈਂ ਸਮਝਦਾ ਉਹ ਪੰਥ ਦੀ ਮਰਿਆਦਾਵਾਂ, ਪੰਥ ਪੰਥ ਦਾ ਜਿਹੜੇ ਹੈਗੇ ਨਿਯਮ, ਉਹਨਾਂ ਦੇ ਵਿੱਚ ਦੇਖ ਕੇ ਉਹ ਜੋ ਵੀ ਫੈਸਲਾ ਲੈਣਗੇ ਪੰਥ ਦੀ ਬਿਹਤਰੀ ਵਾਸਤੇ ਤੇ ਸੰਸਥਾਵਾਂ ਦੀ ਲੋਕਾਂ ਦੇ ਅੰਦਰ ਕੋਈ ਕਦਰ ਮਾਨ ਬਣਿਆ ਰਵੇ, ਉਹਨਾਂ ਸਾਰੀਆਂ ਗੱਲਾਂ ਨੂੰ ਦੇਖ ਕੇ ਫੈਸਲਾ ਮੈਂ ਸਮਝਦਾ ਲੈਣਗੇ ਤੇ ਲਿਆ, ਉਹਦੇ ਤੇ ਮੈਂ ਕੁਛ ਵੀ ਕਹਿਣਾ ਨਹੀਂ ਚਾਹੁੰਦਾ।
सर, विराट कांत आज शामिल हुए हैं बीजेपी में, कितनी मजबूती हुआ पंजाब?
ਦੇਖਿਓ, ਆਜ ਹਰੇਕ ਆਦਮੀ ਜਿਸਕੇ ਮਨ ਮੇ ਜਿਹਦੇ ਵਿੱਚ ਵੀ ਮਨ ਦੇ ਅੰਦਰ ਪੰਜਾਬ ਦੇ ਪ੍ਰਤੀ ਭਾਵਨਾ ਹੈ ਸਭ, ਪੰਜਾਬ ਅੱਜ ਪੰਜਾਬ ਪਾਲ ਰਿਹਾ ਲੀਡਰਸ਼ਿਪ। ਲੀਡਰਸ਼ਿਪ ਹੈ ਕਿੱਥੇ ਸਭ? ਭਗਵੰਤ ਮਾਨ ਨੂੰ ਰਹਿਣ ਤੇ ਕੁਰਸੀ ਆਊਟਸੋਰਸ ਕਰਤੀ, ਪਚਾਨਵੇਂ ਹੈ ਪਤਾ ਨਹੀਂ ਛਿਆਨਵੇਂ ਐਮਐਲਏ, ਕੋਈ ਚੁਸਕਦਾ ਹੀ ਨਹੀਂ, ਕੋਈ ਬੋਲਦਾ ਹੀ ਨਹੀਂ, ਖੰਗਦਾ ਵੀ ਨਹੀਂ, ਸਭ ਚੁੱਪ ਚਪਾਤ ਬੈਠੇ। ਪਤਾ ਨਹੀਂ ਕਿੱਡਾ ਕੁ ਖੌਫ ਬਣਿਆ ਹੋਇਆ ਪੰਜਾਬ ਦੇ ਅੰਦਰ ਇਹਨਾਂ ਲੋਕਾਂ ਦਾ, ਜਿਹੜੇ ਰਿਜੈਕਟਡ ਮਾਲ ਹੈ। ਕੋਈ ਬੰਦਾ ਹਾਰਡ ਮਸਲਾ ਹੋਵੇ ਤਾਂ ਬੰਦਾ ਡਰਦਾ ਵੀ ਹੈ। ਆਹ ਤਾਂ ਜਮਾਂ ਨਿਖੱਦ ਜਿਹੜੇ ਬੰਦੇ ਰਿਜੈਕਟਡ ਮਾਲ ਤੋਂ ਬੈਠੇ, ਸਾਰੇ ਡਰੀ ਬੈਠੇ ਵੀ ਕਿਤੇ ਚੱਕ ਨਾ ਵੱਢ ਲਵੇ। ਤੇ ਦੂਜੇ ਪਾਸੇ ਜਿਹੜੀ ਆਪੋਜੀਸ਼ਨ ਹੈ, ਉਹ ਪੈਰਾਂ 'ਚ ਤਰੁ ਉਹਨਾਂ ਨੇ ਦੇਖੋ ਦਾਦ ਹੈ, ਜਿੰਨੀ ਵੀ ਕਮਜ਼ੋਰੀ ਹੈ ਭਗਵੰਤ ਮਾਨ ਜੀ ਦੀ ਕੇਜਰੀਵਾਲ ਸਾਹਿਬ ਸਾਹਮਣੇ, ਪਰ ਉਹ ਆਪ ਦੀ ਇਹਨਾਂ ਦੇ ਉੱਤੇ ਇਹਨਾਂ ਦੇ ਥੁੱਕ ਬਣਾ ਰੱਖੀ ਹੈ, ਚੁਸਕਣ ਹੀ ਨਹੀਂ ਦਿੰਦੇ ਪੰਜਾਬ ਕਾਂਗਰਸ ਨੂੰ। ਤਾਂ ਮੇਰੀ ਅੱਖ 'ਚ ਅੱਖ ਪਾ ਕੇ ਗੱਲ ਕਰ, ਸਵੇਰੇ ਆ ਕੇ ਮਾਫੀ ਮੰਗੇ ਆ, ਫੇਰ ਕੋਈ ਬੋਲਿਆ ਕੋਈ? ਆ ਇਹਨਾਂ ਦਾ ਆਪ ਦਾ ਕਾਨੂੰਨ ਬਣਾਇਆ ਹੈ ਲੈਂਡ ਐਕੁਜੀਸ਼ਨ ਵਾਲਾ ਜਿਹੜਾ ਲਈ ਜਾਂਦੇ ਹੈ, ਕਾਂਗਰਸ ਦਾ ਬਣਾਇਆ। ਮੈਂ ਤਾਂ ਕਹਿੰਦਾ ਬਘੇਲ ਸਾਹਿਬ ਨੂੰ, ਮੈਂ ਤਾਂ ਪੁੱਛੂੰਗਾ ਰਾਹੁਲ ਸਾਹਿਬ ਨੂੰ ਵੀ ਰਾਹੁਲ ਜੀ ਪੁੱਛੋ ਤਾਂ ਸਹੀ ਪੰਜਾਬ ਵਾਲੇ ਲੀਡਰਾਂ ਨੂੰ ਵੀ ਤੁਹਾਡਾ ਕਾਨੂੰਨ ਰਾਤ ਨੂੰ ਬੈਠ ਕੇ ਬਣਵਾਇਆ ਸੀ ਇੰਨੇ ਆਪੋਜੀਸ਼ਨ ਦੇ ਬਾਅਦ, ਤੇ ਪੰਜਾਬ ਕਾਂਗਰਸ ਚੁਸਕਦੀ ਨਹੀਂ। ਪੁੱਛਣ ਖਾਂ ਮੇਰੀ ਆਪ ਰਾਹੁਲ ਗਾਂਧੀ ਜੀ ਨੂੰ, ਖੜਗੇ ਸਾਹਿਬ ਨੂੰ, ਬਘੇਲ ਸਾਹਿਬ ਨੂੰ ਬੋਲਣ ਤਾਂ ਸਹੀ ਵੀ ਆ ਇੰਨੇ ਦਿਨ ਹੋ ਗਏ, ਇੰਨੇ ਮਹੀਨੇ ਹੋ ਗਏ, ਪੰਜਾਬ ਕਾਂਗਰਸ ਦਾ ਲੀਡਰ ਚਾਹੇ ਉਹਨਾਂ ਦਾ ਪ੍ਰਧਾਨ ਹੈ, ਚਾਹੇ ਆਪੋਜੀਸ਼ਨ ਲੀਡਰ ਹੈ, ਚਾਹੇ ਜਿਹੜਾ ਗਿਆਨ ਵੰਡ ਰਹੇ ਸੀਗੇ ਸ਼੍ਰੀਮਾਨ ਜੀ ਵੀ ਉੱਤੇ ਹੋ ਕੇ ਤੁਸੀਂ ਕੁਰਸੀ ਨਾ ਛੱਡੋ, ਇਹ ਇਹ ਸਾਰੇ ਹੀ ਉੱਥੇ ਅੱਜ ਕੱਲ੍ਹ ਗਿਆਨ ਵੰਡੀ ਜਾਂਦੇ। ਜਿਵੇਂ ਹੁੰਦਾ ਨਾ ਉਹ WhatsApp ਦੇ ਉੱਤੇ ਕੋਈ WhatsApp ਦੇਖ ਲਿਆ ਹੋਣਾ ਵੀ ਆਹ ਬੋਲਦੇ ਹੋਣੇ, WhatsApp ਵਾਲਾ ਬੋਲਤਾ।
ਇਹ ਸਭ ਤੋਂ ਪਹਿਲਾਂ ਮੈਂ ਸਾਡੇ ਦੇਸ਼ ਦੇ ਕਿ ਹਰ ਦਿਲ ਪਿਆਰੇ ਪ੍ਰਧਾਨ ਮੰਤਰੀ ਸਾਹਿਬ ਸ਼੍ਰੀ ਮੋਦੀ ਸਾਹਿਬ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਅਮਿਤ ਸ਼ਾਹ ਜੀ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ, ਮੈਂ ਜੇ ਪੀ ਨੱਡਾ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ, ਮੈਂ ਚੁੱਘ ਸਾਹਿਬ ਦਾ ਅਤੇ ਜਾਖੜ ਸਾਹਿਬ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਨਾ ਚਾਹੁੰਦਾ। ਅੱਜ ਮੈਂ ਬੀਜੇਪੀ ਜੁਆਇਨ ਕੀਤੀ ਹੈ। ਮੈਨੂੰ ਇਸ ਗੱਲ ਦਾ ਬਹੁਤ ਗਰਵ ਹੈ ਕਿ ਮੈਂ ਦੇਸ਼ ਹਿੱਤ ਦੇ ਵਿੱਚ ਮੈਂ ਇੱਕ ਕੰਮ ਕਰਾਂਗਾ ਕਿ ਨਾ ਕਿ ਇੱਕ ਇੱਕ ਪਰਿਵਾਰ ਦੀ ਸੇਵਾ ਕਰਾਂਗਾ, ਜੋ ਬਾਕੀ ਪਾਰਟੀਆਂ ਕਰਦੀਆਂ ਨੇ।